ਹੁਣ ਇਹ ਵੀ ਕਹਿ ਦਿੰਦੇ ਆ ਵੀ ਲੱਗਦਾ ਹੁਣ ਸਿਆਸਤ ਦੇ ਵਿੱਚ ਆਣਗੇ, ਹੁਣ ਲੱਗਦਾ ਪੋਲੀਟੀਸ਼ੀਅਨ ਬਣਨ ਜਾ ਰਹੇ ਆ, ਇਹਨਾਂ ਨੇ ਇਲੈਕਸ਼ਨ ਲੜਨੇ ਆ।
ਜੰਮਦਾ ਤਾਂ ਰਾਜਨੀਤੀ 'ਚ ਸੁਪਨਾ ਨਹੀਂ ਸੀ ਲਿਆ ਵੀ ਆ ਜਾਊਂਗਾ। ਜੇ ਮੈਂ ਹੁਣ ਮੰਨ ਲਓ ਵੀ ਇਦਾਂ ਕੰਮ ਵੀ ਕਰ ਕੀਤਾ ਹੋਵੇ ਤਾਂ ਬੁਰੀ ਗੱਲ ਕੀ ਹੈ? ਮੈਨੂੰ ਤਾਂ ਕਮੈਂਟਸ ਮਿਲ ਰਹੇ ਆ ਵੀ ਇਦਾਂ ਹੋਣੇ ਚਾਹੀਦੇ ਡਾਕਟਰ ਸਾਹਿਬ। ਇੱਥੇ ਹੁਣੇ ਸਟੇਜ ਤੇ ਕਿਹਾ ਵੀ ਇਹਨਾਂ ਨੂੰ ਸਿਹਤ ਮੰਤਰੀ ਚਾਹੀਦਾ,
ਆਪ ਕਹਿੰਦੇ ਆ ਵੀ ਲੁਧਿਆਣੇ, ਸਾਡੇ ਲੁਧਿਆਣੇ ਦੇ ਵਿੱਚ ਵੀ ਇਹੋ ਜਿਹਾ ਹੋਣਾ ਚਾਹੀਦਾ ਕਿਉਂਕਿ ਅਫਸਰ ਆਉਣੇ ਚਾਹੀਦੇ, ਕਿਉਂਕਿ ਲੁਧਿਆਣਾ ਤਾਂ ਇਹ ਚੀਜ਼ਾਂ ਦਾ ਸਾਰਾ ਕੁਝ ਹੱਬ ਹੈ।
ਅਫਸਰ ਆਉਣੇ ਚਾਹੀਦੇ, ਆਉਣੇ ਚਾਹੀਦੇ ਆ। ਮੈਂ ਸਾਰਾ ਕੁਝ ਜਦ ਫੇਸ ਕੀਤਾ ਤਾਂ ਕੀ ਤੁਸੀਂ ਇਹ ਨਹੀਂ ਸੋਚੋਗੇ ਵੀ ਇਹ ਬੰਦਾ ਯਾਰ ਉਦੋਂ ਤਾਂ ਫਿਰ ਕੁਝ ਕਰੂਗਾ, ਹੁਣ ਤਾਂ ਸਿਕਿਉਰਿਟੀ ਵੀ ਨਹੀਂ ਹੁੰਦੀ, ਕੋਈ ਰਿਸਕ ਵੀ ਲੱਗਦਾ ਕਈ ਵਾਰ। ਦੇਖਿਆ ਪੰਜ ਵਜੇ ਜਦੋਂ ਤੜਕੇ ਤਿੰਨ ਵਜੇ ਨਾਕਾ ਲਾਇਆ, ਪੰਜ ਵਜੇ ਜਦੋਂ ਕਿੱਥੇ ਕੋਈ ਵੀ ਨਹੀਂ ਸੀਗਾ, ਤੇ ਬੰਦੇ ਦੀ ਲਾਈਫ ਕੀ ਆ, ਮਾੜਾ ਜਿਹਾ ਕੋਈ ਮਾਰੇ ਛੁਰਾ ਮਾਰੇ, ਚਾਕੂ ਚਾਕੂ ਮਾਰੇ, ਬੰਦਾ ਖਤਮ ਹੋ ਜਾਂਦਾ। ਤੁਹਾਨੂੰ ਮਿਆਰੀ ਫੂਡ, ਸੇਫ ਫੂਡ, ਸਟੈਂਡਰਡ ਦਾ ਫੂਡ ਦਵਾਉਣਾ, ਸੁਰੱਖਿਅਤ ਫੂਡ ਦਵਾਉਣਾ ਸਾਡੀ ਜ਼ਿੰਮੇਵਾਰੀ ਹੈ। ਜੇ ਅਸੀਂ ਨਾ ਨਾ ਕੀਤਾ ਤੇ ਅਸੀਂ ਵੀ ਜਿਹੜੇ ਘਰ ਤਨਖਾਹ ਵੀ ਐਡੀ ਮੋਟੀ ਮੋਟੀ ਲੈ ਕੇ ਜਾਂਦੇ, ਉਹ ਵੀ ਬਰਾਈਬ ਹੈ।
ਹੁਣ ਇਹ ਵੀ ਕਹਿ ਦਿੰਦੇ ਆ ਵੀ ਲੱਗਦਾ ਹੁਣ ਸਿਆਸਤ ਦੇ ਵਿੱਚ ਆਣਗੇ, ਹੁਣ ਲੱਗਦਾ ਪੋਲੀਟੀਸ਼ੀਅਨ ਬਣਨ ਜਾ ਰਹੇ ਆ। ਕਹਿੰਦੇ ਵੀ ਸਰਵਿਸ ਦੇ ਹੁਣ ਆਖਰੀ ਟਾਈਮ ਰਹਿ ਗਿਆ, ਵੀ ਹੁਣ ਪੂਰਾ ਐਂ ਜ਼ੋਰ ਲਾ ਕੇ ਇਹਨਾਂ ਨੇ ਇਲੈਕਸ਼ਨ ਲੜਨੇ ਆ।
ਹਾਂ ਹਾਂ, ਇੱਕ ਗੱਲ ਸੁਣੋ, ਉਨੱਤੀ ਸਾਲ ਲਾਈਫ ਬਹੁਤ ਹੁੰਦੀ ਆ। ਕੋਵਿਡ ਦਾ ਪੀਰੀਅਡ ਬਹੁਤ ਹੁੰਦਾ ਜਿਹੜਾ ਲੰਘਿਆ, ਜਿਹੜਾ ਖਤਰਨਾਕ ਸੀ। ਉਦੋਂ ਤਾਂ ਲੋਕੀ ਘਰਾਂ ਚੋਂ ਬਾਹਰ ਨਹੀਂ ਸੀ ਨਿਕਲਦੇ। ਤਾਂ ਮੈਂ ਤਾਂ ਸੰਵਿਧਾਨ ਸਨਮਾਨ ਪੁਰਸਕਾਰ, ਡੀਜੀਪੀ ਆਨਰ ਅਵਾਰਡ, ਮੇਰਾ ਘਰ ਭਰਿਆ, ਕਿਸੇ ਦਿਨ ਪਲੀਜ਼ ਵਿਜ਼ਿਟ ਕਰਿਓ। ਤੇ ਜਿਹੜੇ ਡੇਲੀ ਪੋਸਟ ਵਾਲੇ ਅੰਦਰ ਆਏ ਉਹਨਾਂ ਨੂੰ ਪੁੱਛਿਓ ਵੀ ਜਿਹੜਾ ਉਹ ਪਿਆਰ ਮਿਲਿਆ, ਸਨਮਾਨ ਮਿਲੇ, ਉਹ ਇੱਕ ਦਿਨ 'ਚ ਨਹੀਂ ਮਿਲਿਆ, ਉਹ ਤਾਂ ਸਾਰੇ ਪੀਰੀਅਡ ਲਾਈਫ 'ਚ ਮਿਲਦਾ ਰਿਹਾ। ਔਰ ਤੁਸੀਂ ਕਿੱਥੇ ਸੁੱਤੇ ਸੀਗੇ ਮੀਡੀਆ ਵਾਲੇ ਜਦੋਂ ਮੇਰਾ ਘਿਰਾਓ ਹੋਇਆ ਦਸੂਹੇ 'ਚ? ਤਿੰਨ ਸਾਲ ਪਹਿਲਾਂ ਵੀ ਤੁਸੀਂ ਮੈਨੂੰ ਹਾਈਲਾਈਟ ਕਰਦੇ, ਕਿਉਂ ਨਹੀਂ ਕੀਤਾ? ਉਹ ਇੱਕ ਗੀਤ ਆ ਜਿਹੜਾ ਸ਼ਾਇਦ ਹਾਕਮ ਸੂਫੀ, ਪਤਾ ਨਹੀਂ ਕਿਹਦਾ, ਸ਼ੇਰੇ ਦਾ, ਉਹ ਕਹਿੰਦਾ ਸੱਜਣ ਜੀ ਉਦੋਂ ਤੁਸੀਂ ਕਿਉਂ ਨਹੀਂ ਆਏ? ਅਸੀਂ ਤੁਹਾਨੂੰ ਪੁੱਛਦੇ ਸੱਜਣ ਜੀ ਉਦੋਂ ਤੁਸੀਂ ਕਿਉਂ ਨਹੀਂ।
ਪਰ ਤੁਹਾਡੇ ਹੁਣ ਤਾਂ ਤੁਹਾਨੂੰ ਹੁਣ ਵੀ ਤੁਹਾਨੂੰ ਪ੍ਰਮੋਟ ਕਰਦੇ ਰਹੇ ਆ।
ਹੁਣ ਮੈਂ ਅਗਲੇ ਸਵਾਲ ਦਾ ਉੱਤਰ ਦੇਣਾ।
ਨਹੀਂ ਨਹੀਂ, ਹੁਣ ਵੀ ਪ੍ਰਮੋਟ ਕਰਦੇ ਰਹੇ ਆ, ਤੁਸੀਂ ਸਾਨੂੰ ਮਿਲਦੇ ਰਹੇ, ਤੁਹਾਡਾ ਚੰਗਾ ਕੰਮ ਤਾਂ ਅਸੀਂ ਦਿਖਾਇਆ ਹੀ ਆ।
ਹਾਂ, ਹੁਣ ਹੁਣ ਕਰ ਰਹੇ। ਨਹੀਂ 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 ਨਹੀਂ, ਮੈਂ
ਤਿੰਨ ਸਾਲ ਪਹਿਲਾਂ ਵੀ ਤੁਹਾਡਾ ਪਤਾ ਹੁੰਦਾ, ਜ਼ਰੂਰ ਤੁਹਾਨੂੰ ਪ੍ਰਮੋਟ ਕਰਦੇ, ਜ਼ਰੂਰ ਤੁਹਾਨੂੰ ਦਿਖਾਉਂਦੇ।
ਮੈਂ ਮੈਂ ਪਰ ਪਰ ਮੈਂ ਉਹ ਚਲੋ ਇਹ ਅਕਾਲ ਪੁਰਖ ਦੀ ਆਪਣੀ ਮਰਜ਼ੀ ਹੁੰਦੀ, ਜਦੋਂ ਕਿਸੇ ਨੂੰ ਚੱਕਣਾ ਨਾ ਗੁਰੂ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। ਤੇ ਇਹ ਕੁਛ ਸਮਾਂ ਆਉਣਾ ਸੀ, ਚੇਂਜ ਹੋਣਾ ਸੀ ਨਾ। ਗੁਰੂ ਸਾਹਿਬ ਦੀ ਵੀ ਇਹ ਕਿਰਪਾ, ਜਦੋਂ ਤੇ ਚੱਕਣਾ ਨਹੀਂ ਸੀ ਉਦੋਂ ਚੱਕਣਾ, ਉਦੋਂ ਹਾਈਲਾਈਟ ਨਹੀਂ ਹੋਏ, ਪਰ ਕੰਮ ਇਹ ਤੋਂ ਜ਼ਿਆਦਾ ਖਤਰਨਾਕ ਹੋਏ ਉਦੋਂ। ਉਦੋਂ ਬਹੁਤ ਜ਼ਿਆਦਾ ਵੋਲੀਅਮ ਵੱਡਾ ਸੀ ਪ੍ਰੋਬਲਮਾਂ ਦਾ। ਹੁਣ ਤਾਂ ਕੋਈ ਬਦਲੀ ਨਹੀਂ ਹੋਈ। ਉਦੋਂ ਮਾਨਯੋਗ ਹਾਈ ਕੋਰਟ 'ਚ ਜਾ ਕੇ ਸਟੇ ਲਿਆ, ਉਦੋਂ ਕਪੱਤ ਕੀਤੀ, ਗਾਲਾਂ, ਬਦਤਮੀਜ਼ੀ ਕੀਤੀ, ਫੋਨ ਤੇ ਸੱਦ ਕੇ ਕੀਤੀ ਉਨਤਾਲੀ ਸੈਕਟਰ ਆਪਣੀ ਕੋਠੀ ਮੰਤਰੀ ਸਾਹਿਬ ਨੇ, ਐਮ ਐਲ ਏ ਸਾਹਿਬ ਨੇ ਬਹੁਤ ਬਹੁਤ ਜ਼ਿਆਦਾ ਜਲੀਲ ਕੀਤਾ। ਉਹ ਘਟਨਾਵਾਂ ਬਹੁਤ ਵੱਡੀਆਂ ਸੀ ਹੁਣ ਦੇ ਹੁਣ ਦੇ ਮੁਕਾਬਲੇ। ਉਹ ਜਿਹੜੀ ਜਲਾਲਤ ਸਹੀ ਆ, ਉਦੋਂ ਮੈਨੂੰ ਲੱਗਦਾ ਸੀ ਉਦੋਂ ਮੇਰੀ ਜਲਾਲਤ ਨੂੰ ਹਾਈਲਾਈਟ ਕਰਦੇ, ਉਹ ਉਹ ਕੋਈ ਏਡੀ ਗੱਲ ਨਹੀਂ। ਪਰ ਮੈਨੂੰ ਇਦਾਂ ਲੱਗਦਾ ਹੁਣ ਵੀ ਤਾਂ ਮੀਡੀਆ ਹੀ ਆ ਜਿਹਨੇ ਮੈਨੂੰ ਇੰਨਾ ਹਾਈਲਾਈਟ ਕੀਤਾ। ਮੈਂ ਬਹੁਤ ਥੈਂਕਫੁਲ ਆ ਮੀਡੀਆ ਦਾ। ਪਰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਜਦੋਂ ਮੈਨੂੰ ਕਹਿੰਦੇ ਆ ਨਾ ਵੀ ਤੁਸੀਂ ਹੁਣੇ ਹੀ ਕਿਉਂ ਇਦਾਂ ਕੀਤਾ, ਤੇ ਉਦੋਂ ਮੇਰਾ ਆਨਸਰ ਥੋੜਾ ਇਦਾਂ ਦਾ ਹੁੰਦਾ ਵੀ ਤੁਸੀਂ ਨਹੀਂ ਉਦੋਂ ਆਏ, ਉਦੋਂ ਵੀ ਇਦਾਂ ਸਭ ਕੁਝ ਚੱਲਦਾ ਰਿਹਾ।
ਸਾਨੂੰ ਨਾ ਪੁੱਛਣੇ ਪੈਂਦੇ ਆ, ਸਾਨੂੰ ਪੁੱਛਣੇ ਪੈਂਦੇ ਕਿਉਂਕਿ ਲੋਕ ਕਹਿੰਦੇ ਨੇ, ਲੋਕਾਂ ਦੇ ਸਵਾਲ ਪੁੱਛਣੇ ਜ਼ਰੂਰੀ।
ਪਰ ਮੇ ਪਰ ਮੇਰਾ ਉਨੱਤੀ ਸਾਲ ਦਾ ਜਿਹੜਾ ਜੌਬ ਦਾ ਕਰੀਅਰ ਹੈ ਸਾਰਾ, ਉਹ ਸਾਰਾ ਹੁਸ਼ਿਆਰਪੁਰ 'ਚ ਹੈ ਜਾਂ ਥੋੜ੍ਹਾ ਥੋੜ੍ਹਾ ਆਲੇ ਦੁਆਲੇ ਹੋਊਗਾ। ਤੁਸੀਂ ਸਾਰੇ ਹੁਸ਼ਿਆਰਪੁਰ 'ਚ ਪੁੱਛ ਲਓ, ਮੈਂ ਜੰਮਦਾ ਤਾਂ ਰਾਜਨੀਤੀ 'ਚ ਸੁਪਨਾ ਨਹੀਂ ਸੀ ਲਿਆ ਵੀ ਆ ਜਾਊਂਗਾ। ਜੇ ਮੈਂ ਹੁਣ ਮੰਨ ਲਓ ਵੀ ਇੱਦਾਂ ਕੰਮ ਵੀ ਕਰ ਕੀਤਾ ਹੋਵੇ ਤਾਂ ਬੁਰੀ ਗੱਲ ਕੀ ਹੈ? ਤੁਸੀਂ ਜੇ ਡੀ ਐਚ ਓ ਚਾਹੁੰਦੇ ਹੋ ਵੀ ਯਾਰ ਓਨੈਸਟ ਡੀ ਐਚ ਓ ਆਉਣ, ਤੁਸੀਂ ਚਾਹੁੰਦੇ ਹੋ, ਤਾਂ ਕੀ ਤੁਸੀਂ ਕਦੀ ਇਹ ਨਹੀਂ ਚਾਹੁੰਦੇ ਵੀ ਜਿਹੜੇ ਮੰਤਰੀ ਵੀ ਬਣਨ, ਐਮ ਐਲ ਏ ਵੀ ਬਣਨ, ਉਹ ਵੀ? ਮੈਨੂੰ ਤਾਂ ਕਮੈਂਟਸ ਮਿਲ ਰਹੇ ਆ ਵੀ ਇੱਦਾਂ ਹੋਣੇ ਚਾਹੀਦੇ ਡਾਕਟਰ ਸਾਹਿਬ। ਇੱਥੇ ਹੁਣੇ ਸਟੇਜ 'ਤੇ ਕਿਹਾ ਵੀ ਇਹਨਾਂ ਨੂੰ ਸਿਹਤ ਮੰਤਰੀ ਚਾਹੀਦਾ,
ਅਸੀਂ ਤਾਂ ਆਪ ਕਹਿੰਦੇ ਆ ਵੀ ਲੁਧਿਆਣੇ, ਸਾਡੇ ਲੁਧਿਆਣੇ ਦੇ ਵਿੱਚ ਵੀ ਇਹੋ ਜਿਹਾ ਹੋਣਾ ਚਾਹੀਦਾ, ਕਿਉਂਕਿ ਅਫਸਰ ਆਉਣੇ ਚਾਹੀਦੇ, ਕਿਉਂਕਿ ਲੁਧਿਆਣਾ ਤਾਂ ਇਹ ਚੀਜ਼ਾਂ ਦਾ ਸਾਰਾ ਕੁਝ ਹੱਬ ਹੈ।
ਅਫਸਰ ਆਉਣੇ ਚਾਹੀਦੇ ਆ, ਆਉਣੇ ਚਾਹੀਦੇ ਆ। ਤੇ ਤੁਹਾਨੂੰ ਲੱਗਦਾ ਨਹੀਂ ਵੀ ਜੇ ਇੱਕ ਜ਼ਿਲ੍ਹੇ ਦੇ ਵਿੱਚ ਮੈਂ ਬੈਠਾ ਹਾਂ, ਅੱਜ ਹੀ ਮੈਨੂੰ ਰਸਤੇ 'ਚ ਆਉਂਦਿਆਂ, ਕਾਰ 'ਚ ਬੈਠਿਆਂ, ਗੱਡੀ 'ਚ ਕਿੰਨੀਆਂ ਸੈਂਕੜੇ ਕਾਲਾਂ ਮੈਂ ਅਟੈਂਡ ਕਰ ਰਿਹਾ, ਬੇਗੋਵਾਲਾ ਉਹ ਫਲਾਣੀ ਜਗ੍ਹਾ ਲੁਧਿਆਣੇ, ਉਹ ਤੁਹਾਡੇ ਲੁਧਿਆਣੇ ਤੋਂ ਕੰਪਲੇਂਟ ਮਿਲੀ ਸੀ ਉਹ ਵੀ ਵੀ ਸਾਡੇ ਕਦੋਂ ਆਉਣਾ। ਸੋ ਉਦੋਂ ਲੱਗਦਾ ਕਦੇ ਕਦੇ ਵੀ ਜੇ ਰੱਬ ਕਿਤੇ ਵੱਡਾ ਪਲੇਟਫਾਰਮ ਦੇ ਦੇ ਤਾਂ ਲੋਕਾਂ ਦੀ ਇਹ ਜਿਹੜੀ ਜਿਹੜੀ ਮੇਰੀ ਇਹ ਬੇਬਸੀ ਹੈ, ਜਿਹੜੀ ਮੇਰੀ ਇਹ ਹੈਲਪਲੈਸਨੈਸ ਹੈ ਵੀ ਮੈਂ ਕਹਿੰਦਾ ਵੀ ਨਹੀਂ ਤੁਹਾਡੇ ਜ਼ਿਲ੍ਹੇ 'ਚ ਨਹੀਂ ਮੈਂ ਆ ਸਕਦਾ, ਮੇਰਾ ਜ਼ਿਲ੍ਹਾ ਇੰਨਾ ਕੁ, ਮੈਂ ਉੱਥੇ ਕੰਮ ਕਰ ਸਕਦਾ, ਉਹਦੀ ਕੋਈ ਕੰਪਲੇਂਟ ਦੱਸੋ।
ਇੰਨਾ ਕੁ ਹੈ,
ਫਿਰ ਮੈਨੂੰ ਲੱਗਦਾ ਮੇਰਾ ਉਹ ਉਲਾਂਭਾ ਲੱਥ ਜੂ ਵੀ ਲੋਕਾਂ ਨੂੰ। ਫਿਰ ਮੈਂ ਨਹੀਂ ਕਹਿ ਸਕਦਾ ਵੀ ਜੇ ਕੋਈ ਵੱਡਾ ਪਲੇਟਫਾਰਮ ਮਿਲ ਜਾਏ, ਉਹ ਇੱਛਾ ਤਾਂ ਹੈਗੀ ਆ।
ਮਤਲਬ ਤਿਆਰੀ ਤਾਂ ਪੂਰੀ ਹੈ।
ਨਹੀਂ, ਅੰਦਰੋਂ ਸੋਚ
ਤੁਸੀਂ ਤੁਸੀਂ ਅੰਦਰੋਂ ਦੱਸਤਾ ਵੀ ਹਾਂ ਵੀ ਹੋ ਸਕਦਾ ਉਹ ਚੀਜ਼।
ਪੱਕਾ ਜੀ, ਜੇ ਮੈਨੂੰ ਮੌਕਾ ਮਿਲੂ, ਅਕਾਲ ਪੁਰਖ ਮੈਨੂੰ ਮੌਕਾ ਦਊਗਾ। ਬਟ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਵੀ ਜੇ ਤੁਸੀਂ ਮੇਰੇ ਬਾਰੇ ਜੋ ਸੋਚਦੇ ਹੋ, ਤੁਸੀਂ ਮੇਰੇ ਕੋਲ ਅੱਜ ਕੈਮਰੇ ਲੈ ਕੇ ਜਾਂ ਜਿਹੜੇ ਲੋਕ ਪਿਕਸ ਲੈ ਲੈਂਦੇ ਮੇਰੇ ਨਾਲ, ਸੈਲਫੀਆਂ ਲੈਂਦੇ ਆ, ਉਹ ਲੋਕ ਜੇ ਜੇ ਉਹ ਜਿਹੜਾ ਮੇਰਾ ਟੈਂਪਰਾਮੈਂਟ ਹੈ, ਜੇ ਉਹੀ ਸਭ ਕੁਝ ਮੇਰਾ ਉਸ ਸੀਟ 'ਤੇ ਜਾ ਕੇ ਵੀ ਰਹਿੰਦਾ ਆ, ਤੇ ਸੁਸਾਇਟੀ ਨੂੰ ਮੈਂ ਕੁਝ ਕੰਟਰੀਬਿਊਟ ਕਰੂੰਗਾ ਕਿ ਨਹੀਂ? ਪੰਜਾਬ ਨੂੰ ਕੋਈ ਦੇਣ ਹੋਊਗੀ ਕਿ ਨਹੀਂ? ਕੋਈ ਰੰਗਲਾ ਪੰਜਾਬ ਦਾ ਸੁਪਨਾ ਤੁਹਾਨੂੰ ਲੱਗੂਗਾ ਥੋੜ੍ਹਾ ਜਿਹਾ ਕਿਣਕਾ ਮਾਤਰ ਪਈ ਇਹ ਕਰਾ ਸਕੂਗਾ? ਤੰਦਰੁਸਤ ਪੰਜਾਬ, ਜੇ ਮੈਂ ਬਤੌਰ ਡੀ ਐਚ ਓ ਇੰਨਾ ਮਿਹਨਤ ਕਰ ਲਈ ਹੈ, ਇੰਨੀ ਬੋਲਡਲੀ ਕੰਮ ਕੀਤਾ, ਮੈਂ ਆਪਣੇ ਟੱਬਰ ਨੂੰ ਵੀ I put my family in hot water, ਮੈਂ ਸਾਰਾ ਕੁਝ ਜਦ ਫੇਸ ਕੀਤਾ, ਤਾਂ ਕੀ ਤੁਸੀਂ ਇਹ ਨਹੀਂ ਸੋਚੋਗੇ ਵੀ ਇਹ ਬੰਦਾ ਯਾਰ ਉਦੋਂ ਤਾਂ ਫਿਰ ਕੁਝ ਕਰੂਗਾ, ਹੁਣ ਤਾਂ ਸਿਕਿਉਰਿਟੀ ਵੀ ਨਹੀਂ ਹੁੰਦੀ, ਕੋਈ ਰਿਸਕ ਵੀ ਲੱਗਦਾ ਕਈ ਵਾਰ। ਦੇਖਿਆ ਪੰਜ ਵਜੇ ਜਦੋਂ ਤੜਕੇ ਤਿੰਨ ਵਜੇ ਨਾਕਾ ਲਾਇਆ, ਪੰਜ ਵਜੇ ਜਦੋਂ ਕਿੱਥੇ ਕੋਈ ਵੀ ਨਹੀਂ ਸੀਗਾ, ਤੇ ਬੰਦੇ ਦੀ ਲਾਈਫ ਕੀ ਆ, ਮਾੜਾ ਜਿਹਾ ਕੋਈ ਮਾਰੇ ਛੁਰਾ ਮਾਰੇ, ਚਾਕੂ ਚਾਕੂ ਮਾਰੇ, ਬੰਦਾ ਖਤਮ ਹੋ ਜਾਂਦਾ। ਤੇ ਕਦੀ ਨਹੀਂ ਪਰਵਾਹ ਕੀਤੀ। ਤਾਂ ਮੇਰਾ ਖਿਆਲ ਆ ਵੀ ਇਹ ਅਕਾਲ ਪੁਰਖ ਦਾ ਬਹੁਤ ਵੱਡਾ ਮੇਰੇ ਤੇ ਹੱਥ ਆ ਸਿਰ ਤੇ, ਬਹੁਤ ਵੱਡਾ, ਕਿਉਂਕਿ ਮੈਂ ਵਾਹਿਗੁਰੂ ਨੂੰ ਮੰਨਣ ਵਾਲਾ ਬੰਦਾ, ਨਾਸਤਿਕ ਨਹੀਂ ਮੈਂ ਹੈਗਾ। ਔਰ ਮੈਂ ਰੱਬ ਨੂੰ ਇੱਦਾਂ ਨਹੀਂ ਮੰਨਿਆ ਵੀ ਉੱਦਾਂ ਹੀ ਬਸ ਕਹੀ ਜਾਓ ਤਾਂ ਜਿੱਦਾਂ ਰੱਬ ਦਾ ਸੱਚੀ ਟੇਕ, ਮੈਂ ਟੇਕ ਲੈ ਕੇ ਚੱਲਦਾ।